ਬਹੁਤ ਵੱਡਾ ਤਾਕਤਵਾਰ ਮੁਸ ਮੇਲਨ ਹੋਇਆ ਹੈ ਪ੍ਰਧਾਨ ਸਾਹਿਬ ਨੂੰ ਵਧਾਈ ਦਿੰਦਾ ਭੂਵੇਂ ਦਸ ਸਿੰਘ ਟੀਮਾ ਜੀ ਨੂੰ ਤੇ ਬਾਕੀ ਲੀਡਰ ਸਾਹਿਬਾਨਾਂ ਨੂੰ ਸਾਡੀ ਪਾਰਟੀ ਦਾ ਇੱਕ ਨਾਅਰਾ ਹੈ ਕਿ ਮੇਰਾ ਬੂਥ ਸਭ ਤੋਂ ਮਜ਼ਬੂਤ ਉਹਦੇ ਪਹਿਰੇਦਾਰ ਲੋਕ ਸਾਰੇ ਅੱਜ ਇਸ ਹਾਲ ਦੇ ਵਿੱਚ ਆਏ ਹੋਏ ਸੀਗੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਾਡੀ ਜਿਹੜੀ ਵੇਸ਼ ਦੇ ਵਿੱਚ ਸਾਡਾ ਵੱਡੀ ਪਾਰਟੀ ਤੇ ਵਿਦੇਸ਼ਾ ਸਾਡਾ ਵੱਡੀ ਪਾਰਟੀ ਬਣੀ ਹੈ ਨਰੀਂਦਰ ਮੋਦੀ ਜੀ ਦੀ ਕੋਈ ਨਾ ਬੁੱਥਾ ਦੇ ਕਾਰਨ ਬਣੀ ਇਹ ਇਹਦੇ ਚ ਸ਼ਕਤੀ ਕੇਂਦਰ ਵੀ ਨੇ ਇਹ ਚ ਬਾਕੀ ਲੀਡਰ ਸਾਹਿਬਾਨ ਵੀ ਨੇ ਇਹ ਸਿਰਫ ਉਹ ਲੀਡਰ ਸੀਗੇ ਜਿਨ੍ਹਾਂ ਨੇ ਇਸ ਵਿਧਾਨ ਸਭਾ ਦੇ ਹਲਕੇ ਨੂੰ ਸੰਭਾਲਿਆ ਹਰ ਵਿਧਾਨ ਸਭਾ ਦੇ ਹਲਕੇ ਜੀ ਮੂਸ ਮੇਲੇ ਲ ਹੋ ਰਿਹਾ ਤੇ ਅੱਜ ਮੈਂ ਲੱਖ ਲੱਖ ਵਧਾਈ ਦਿੰਦਾ ਮੈਂ ਬਹੁਤ ਖੁਸ਼ੀ ਹੋਈ ਏ ਕਿ ਸਮਰਾਲਾ ਦੇ ਵਿੱਚ ਇੱਦਾਂ ਵੱਡਾ ਕੱਟ ਤੇ ਇੰਨੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਹੈ ਤੇ ਸਾਡੀ ਪਾਰਟੀ ਦਾ ਜਿਹੜਾ ਆਉਣ ਵਾਲਾ ਸਮਾਂ ਉਹ ਬੜਾ ਹੀ ਸੁਨਹਿਰਾ ਹੈ ਜਿਵੇਂ ਦੇਖੀਏ بڑے بڑے ਯੂਨੀਅਨ ਖਾਮਦੋਦ ਦੇ ਉੱਤੇ بڑے بڑے ਲੀਡਰਾਂ ਦਾ ਗਰੁੱਪ ਵੀ ਹੋ ਰਿਹਾ ਹੈ। ਅੱਜ ਮਾਰਾ ਰਹਾ ਹਨ ਉਹਨਾਂ ਨੂੰ ਹੋਇਆ ਹੈ। ਅਨੁਰਾਧ ਜੀ ਦਾ ਨਹੀਂ ਅਨੁਰਾਧ ਜੀ ਦਾ ਤਾਂ ਇੰਨਾ ਸਵਾਗਤ ਹੋ ਰਿਹਾ ਹੈ। ਐਵੇਂ ਕਦੇ ਕਿਸਾਨ ਆਪਣੇ ਬਿਠੇ ਹੋਣ ਉਹਨਾਂ ਨੇ ਕੁਝ ਨਹੀਂ ਕਿਹਾ ਗੱਲ ਸੁਣ ਲੋ ਮੇਰੀ ਬੇਰਤੀ ਸੁਣੋ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਉਹ ਆਪਣੇ ਰਾਹ ਤੇ ਚਲੇਗੇ ਕਿਸਾਨਾਂ ਦਾ ਅਸੀਂ ਐਜੀਟੇਸ਼ਨ ਨੂੰ ਕਦੇ ਵੀ ਬੰਦ ਨਹੀਂ ਕਰਾਇਆ ਅਸੀਂ ਕਦੇ ਵੀ ਸਾਹਮਣਾ ਨਹੀਂ ਕੀਤਾ ਅਸੀਂ ਕਿਸਾਨਾਂ ਦੇ ਪੈਸ਼ੀ ਆ ਪਰ ਲੇਕਿਨ ਸਾਡੀ ਨਿਊਜ਼ ਕਈ ਵਾਰੀ ਗਲਤ ਬਣਾ ਦਿੱਤੀ ਜਾਂਦੀ ਏ ਕਿਦੇ ਵਿਰੋਧ ਨਹੀਂ ਹੈਗਾ ਜੇ ਵਿਰੋਧ ਹੋਏਗਾ ਵੀ ਸਹੀ ਤੇ ਮੈਂ ਇੱਕ ਹੋਰ ਗੱਲ ਦੱਸਾਂ ਜੀ ਜਿਹੜਾ ਇਸ ਵਾਰੀ ਇਹ ਕੰਮ ਹੋਇਆ ਇਹ ਤੇ ਸਾਰੀ ਸ਼ਰਾਰਤੀ ਭਗਵੰਤ ਮਾਨ ਦੀ ਹਰ ਆਪੋਜੀਸ਼ਨ ਪਾਰਟੀ ਕਿਸੇ ਨਾ ਕਿਸੇ ਵਾਸਤੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੈ ਪਰ ਸਾਡੀ ਪਾਰਟੀ ਨੇ ਨਰਵੀਨ ਵਿਵੇਨ ਦੌਰ ਤੇ ਜਾਨ ਐਡੇ ਵੱਡੇ ਲੀਡਰ ਕ ਵੀ ਆਂਦੇ ਨੇ ਸਵਾਰ ਬਿਆਨ ਸਿੰਘ ਦਾ ਪੁੱਤ ਆਇਆ ਹੈ ਦੇਖੋ ਨਾ ਕੁਰਬਾਨੀ ਵਾਲਾ ਪਰਿਵਾਰ ਸੀ ਉਹਨੂੰ ਭਾਰਤੀ ਜਨਤਾ ਪਾਰਟੀ 'ਚ ਕੁਛ ਨਜ਼ਰ ਆਇਆ ਚੀਪ ਮਿਨਿਸਟਰ ਅਮਰਿੰਦਰ ਸਿੰਘ ਉਹਨਾਂ ਦੀ ਮੈਸੇਜ ਜਿਹੜੀ ਇਹ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਨ ਲੱਗੇ ਜੇ ਸਾਡਾ ਕੋਈ ਵਿਰੋਧ ਕਰੇਗਾ ਅਸੀਂ ਉਹਨੇ ਤਗੜੇ ਹੋਵਾਂਗੇ ਪਰ ਮੈਂ ਵਿਰੋਧ ਨੂੰ ਵਿਰੋਧ ਨਹੀਂ ਮੰਨਦਾ ਸਾਡੇ ਵਿਰੋਧ ਕੋਈ ਕਿਸਾਨ ਨਹੀਂ ਕਰ ਰਿਹਾ ਤੁਸੀਂ ਕਿਸੇ ਕਿਸਾਨ ਨੂੰ ਪੁੱਛ ਲਓ ਉਹ ਕਹੇਗਾ ਅਸੀਂ ਮੋਦੀ ਦੀਆਂ ਪਾਲਸੀਆਂ ਦੇ ਨਾਲ ਆ ਸਾਡੀਆਂ ਕੁਝ ਮੰਗਾ ਨੇ ਉਹ ਪੂਰੀਆਂ ਕਰ ਦੇਣ ਤੇ ਸਾਰੀਆਂ ਮੰਗਾ ਪੂਰੀਆਂ ਹੋਣੀਆਂ ਇਹਦੇ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਨੂੰ ਹਮੇਸ਼ਾ ਖੁਸ਼ ਰੱਖਣਾ ਤੇ ਤਗੜੇ ਹੋ ਕੇ ਨਾਲ ਲੈ ਕੇ ਚੱਲਣਾ ਕਿ ਕੀ ਕੀ ਹੋ ਵੀ ਇਸ ਵਾਰੀ ਪੰਜਾਬ ਦੇ ਲੋਕਾਂ ਨੂੰ ਕੀ ਦਿੱਤਾ ਹੈ ਕੋਈ ਜਿਹੜੀ ਪਾਰਟੀ ਕੋਲ ਪੰਜਾਬ ਦੇ ਲੋਕਾਂ ਨੂੰ ਪਹਿਲੀ ਗੱਲ ਤਾਂ ਵਧੀਆ ਰੋਡਸ ਮਿਲਿਆ ਨੇ ਅੱਜ ਜਾਲ ਵਿਛ ਰਿਹਾ ਤੁਸੀਂ ਦੇਖ ਰਹੇ ਹੋ ਲੋਕੀ ਕਹਿੰਦੇ ਬਾਅਦ ਚ ਵਿਚਾਵਾਂਗੇ ਸਾਡਾ ਜਾਲ ਵਿਛ ਰਿਹਾ ਜਿੱਥੇ ਆਪਾਂ 3 ਘੰਟਿਆਂ 'ਚ ਪਹੁੰਚਦੇ ਸੀ ਉੱਥੇ 1.5 ਘੰਟੇ 'ਚ ਪਹੁੰਚਦੇ ਆ ਨਵੇਂ ਹਾਈਵੇ ਬਣ ਰਹੇ ਨੇ ਕਿੰਨੀ ਡਿਵੈਲਪਮੈਂਟ ਹੋਈ ਹੈ ਇਸ ਤੋਂ ਇਲਾਵਾ ਕਿੰਨੇ ਹਵਾਈ ਅੱਡੇ ਦਿੱਤੇ ਨੇ ਉਹ ਸਾਰੇ ਹਵਾਈ ਅੱਡੇ ਮਜ਼ਬੂਤ ਕੀਤੇ ਜਾਣਗੇ ਗਰੀਬਾਂ ਵਾਸਤੇ ਇਨਸ਼ੋਰੈਂਸ 5 ਲੱਖ ਰੁਪਏ ਦੀ ਜਿਹਨੂੰ ਪੰਜਾਬ ਸਰਕਾਰ ਨੇ ਛੱਡ ਦਿੱਤਾ ਸੀ ਪਰ ਮੋਦੀ ਸਰਕਾਰ ਨੇ ਕਿਹਾ ਕਿ ਮੈਂ ਸਾਰੇ ਦੇਵਾਂਗਾ ਹਰ ਇੱਕ ਬੰਦੇ ਦੀ ਇਨਸ਼ੋਰੈਂਸ ਹੋਣੀ ਚਾਹੀਦੀ ਹੈ ਘਰਾਂ ਦੇ ਉੱਤੇ ਛੱਤ ਜਿਹਨੇ ਕੋ ਪਲਾਟ ਹੈ ਨਹੀਂ ਉਹਨੂੰ ਪਲਾਟ ਜਿਹੜਾ ਦਾਣਾ ਸਾਰਾ ਦਿੱਤਾ ਜਾਂਦਾ ਹੈ ਜੀ ਇਹ ਕਿਸੇ ਪੰਜਾਬ ਸਰਕਾਰ ਦਾ ਨਹੀਂ ਹੈਗਾ ਉਹ ਸਾਰਾ ਕੁਝ ਜਿੰਨਾ ਦਾਣਾ ਸਾਰਾ ਇਹ ਇਹ ਸੈਂਟਰ ਵੱਲੋਂ ਦਿੱਤਾ ਜਾਂਦਾ ਹੈ ਇਹ ਸਿਰਫ ਇੱਥੇ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਅੱਗੇ ਚੋਣਾਂ ਨਹੀਂ ਸੀ ਲੜਦੀ ਹੁਣ ਭਾਰਤੀ ਜਨਤਾ ਪਾਰਟੀ ਸਿੱਧੇ ਤੌਰ ਤੇ ਚੋਣਾਂ ਲੜਨ ਜਾ ਰਹੀ ਏ ਇਹ ਤਾਂ ਸਾਨੂੰ ਖitab ਨਹੀਂ ਸੀ ਮਿਲਦਾ ਮੈਂ ਕਾਦੀਵਾਲ ਚ ਰਿਹਾ ਹਾਂ ਅਸੀਂ ਕਦੀ ਕਿਹਾ ਹੀ ਨਹੀਂ ਸਰੂ ਭਾਰਤੀ ਜਨਤਾ ਪਾਰਟੀ ਬੀਐਨਡੀ ਜਾਂ ਸਵੈਟਰ ਦੇਂਦੇ ਆ ਅਸੀਂ ਹਮੇਸ਼ਾ ਕਹਿਣਾ ਕਿ ਸਾਡੀ ਸਰਕਾਰ ਵੱਲੋਂ ਹੈ ਜੀ ਪਰ ਅੱਜ ਅਸੀਂ ਬੋਲਦੇ ਆ ਕਿ ਉਹ ਸਾਡੀ ਸਰਕਾਰ ਵੱਲੋਂ ਨਹੀਂ ਉਹ ਸੈਕਟਰ ਦੀ ਸਰਕਾਰ ਵੱਲੋਂ ਸੀ ਤੇ ਮੋਦੀ ਸਾਹਿਬ ਦੀਆਂ ਪਾਲਸੀਆਂ ਤੋਂ ਸੀ ਮੋਦੀ ਇਹ ਕਹਿੰਦੇ ਨੇ ਜੀ ਇਰਾਦਾ ਕਿ ਇਹ ਸਕਦਾ ਵੀ ਫੋਨ ਦਾ ਬ੍ਰੈਂਡ ਇੱਕ ਅੱਦੇ ਦੇ ਵਿੱਚ ਹੋ ਜਾਏਗਾ ਜੀ ਅੱਜ ਨਾਲ ਲਾਇਸੈਂਸ ਦਾ ਚਾਂਸ ਲਾਇਸੈਂਸ ਅਕਾਲੀ ਦਲ ਦੇ ਲਾਇਸੈਂਸ ਹਦਾਂ ਨੂੰ ਕੋਈ ਚਾਂਸ ਪਰ ਉਹ ਵਾ ਇਨਡਾਈਂ ਜਾ ਰਹੀ ਹੈ ਕਿ ਲੱਗਦਾ ਉਹਨਾਂ ਦਾ ਟਾਈਮ ਡਿਲੀਟ ਆ ਗਿਆ ਤਾਂ ਅਨਲਾਈਨ ਕੋਈ ਗੱਲ ਨਹੀਂ ਜਿਹੜਾ ਭਰਾ ਸਾਡੇ ਤੇ ਆਏਗਾ ਸਭ ਪਰਵਾਹ ਨਹੀਂ ਆਸੀਂ ਕਾਲੀਦਲ ਦੇ ਬੰਦੇ ਅਸੀਂ ਅਸੀਂ ਆਪ ਕਾਲੀਦਲ ਦੇ ਸੀ ਅਸੀਂ ਕਾਲੀਦਲ ਦੇ ਵਿੱਚੋਂ ਆਏ ਆ ਕਾਂਗਰਸ ਤੋਂ ਆ ਗਏ ਆ ਇੱਕ ਲੜਾਈ ਥੋੜਾ ਹੁੰਦੀ ਹੈ ਜੀ ਪਿੰਡਾ ਜਿਤ ਕਿਸ ਤਰ੍ਹਾਂ ਲਗਾਉਂਦੇ ਕਿੱਡਾ ਸਾਡੇ ਬਹੁਤ ਵਧੀਆ ਲੱਗਣਗੇ ਹਮ ਸੰਮੇਲਣ ਪਿੰਡਾ ਵਾਲੇ ਦੇ ਅਸੀਂ ਜੇ ਪਿਛਲੀ ਵਾਰੀ ਸਾਡਾ ਆਹ ਦੇਖੋ ਨਾ ਇਹ ਪਿੰਡੂ ਰੋਲ ਪਿੰਡੂ ਹਲਕੇ ਦੇ ਵਿੱਚ ਮੈਂ 500 ਬੰਦਾ ਗਿਣਿਆ ਇਸ ਵੇਲੇ 500 600 ਬੰਦਾ ਇੱਥੇ ਬੈਠਾ ਸੀ ਤੁਸੀਂ ਵੀ ਗਿਣਿਆ ਕੱਲੇ ਕੱਲੇ ਨੂੰ ਗਿਣ ਲਓ ਇਹ ਇਹ ਸਾਰੇ ਬੂਤ ਸੁਮੇਲਣ ਵਾਲੇ ਸੀ ਕੋਈ ਆਮ ਲੋਕ ਨਹੀਂ ਸੀ ਇਹ ਕੋਈ ਜਨਰਲ ਮੀਟਿੰਗ ਨਹੀਂ ਸੀ ਬੀਬੀਆ ਭਰਾਵਾਂ ਨੇ ਕਿਵੇਂ ਸਾਥ ਦਿੱਤਾ ਸਿੱਖ ਭਰਾਵਾਂ ਨੇ ਕਿਵੇਂ ਸਾਥ ਦਿੱਤਾ ਹਰ ਕਮਿਊਨਿਟੀ ਹਰ ਲੋਕ ਮੇਂ ਨਜ਼ਰ ਆਏ ਨੇ ਮੈਂ ਜੀਮਾ ਸਾਹਿਬ ਨੂੰ ਵਧਾਈ ਦਿੰਦਾ ਈਵਨ ਮੁਸਲਮਨ ਭਾਈਚਾਰੇ ਵਿੱਚ ਆਇਆ ਮੁਸੀਹ ਭਾਈਚਾਰੇ ਵਿੱਚ ਆਇਆ ਕਿ ਸਾਡੀ ਜਿਹੜੀ ਨਿੰਦਿਆ ਕੀਤੀ ਜਾਂਦੀ ਸਾਹਮਣੇ ਆ ਜਾਣੀ ਦੇ ਆਮ ਪਾਰਟੀ ਬਿਨਾ ਕੁਝ ਕੀਤੇ 92 ਸੀਟਾਂ ਲੈ ਸਕਦੀ ਏ ਅਸੀਂ ਤਾਂ ਸਾਰਾ ਕੁਝ ਕਰਕੇ ਫਿਰ ਢੋਲੀ ਅਟਕੇ ਵੋਟਾਂ ਮੰਗ ਰਹੇ ਆ ਉਹ ਕਾਰਨਿਸਰਾ ਦੇ ਦੇ ਆਮ ਆਦਮੀ ਪਾਰਟੀ ਤੋਂ ਇੱਕ ਜਾਣ ਚੁਣਦਾ ਉਹ ਉਹ ਐਵੇਂ ਝੂਠੀ ਹੰਤਾਲੀ ਉਹਨਾਂ ਦੀ ਉਹ ਆਪੀਓ ਨੂੰ ਫੜਾਰੇ ਨੇ ਆਪੀਓ ਨੂੰ ਛਡਾਰੇ ਨੇ ਉਹ ਸਭ ਐਵੇਂ ਹੀ ਆ ਕੋਈ ਕਿਸੇ ਦੀ ਸਿਮਤੀ ਹੈ ਨਹੀਂ ਕੇਜਰੀਵਾਲ ਦਾ ਜੀ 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 ਪੀ ਜੀ ਆਪਾਂ ਬਾਕੀ ਦੀ ਇਹ ਰੋਬੋਟਰੀਆ ਉਹ ਕਿਹੜੀ ਜਿਹੜੀ ਵੱਲੋਂ ਕੀਤਾ ਗਿਆ ਇਹਦੀ ਨੂੰ ਟੈਕਸ ਪਾਇਆ ਗਿਆ ਹੁਣ ਤਾਂ ਕੋਰਟਾਂ 'ਚ ਮਾਮਲਾ ਚਲਾ ਗਿਆ ਜੀ ਜਦੋਂ ਕੋਰਟ 'ਚ ਮਾਮਲਾ ਚਲ ਜਾਂਦਾ ਹੈ ਕਿਹੜੀ ਸਰਕਾਰ ਨੇ ਕੁਝ ਕਰਨਾ ਹੈ ਹੁਣ ਜਿਹੜਾ ਪੁਲਿਸ ਨੇ ਕੁਝ ਕਰਨਾ ਹੈ ਪੁਲਿਸ ਨੇ ਲਗਾਤਾਰ ਕਈ ਸਾਲ ਇਨੀ ਦੇ ਕਈ ਸਾਲ ਲਗਾਤਾਰ ਉਹਨਾਂ ਨੂੰ ਨੋਟਿਸ ਕੀਤੇ ਉਹਨਾਂ ਨੇ ਉਹ ਨੋਟਿਸ ਦੀ ਨਹੀਂ ਪ੍ਰਵਹਾ ਕੀਤੀ ਅਸੂਲਨ ਤੌਰ ਤੇ ਤਿੰਨ ਨੋਟਿਸ ਹੁੰਦੇ ਨੇ ਉਹਨਾਂ ਤੇ ਕਈ ਤਰ੍ਹਾਂ ਦੇ ਨੋਟਿਸ ਦਿੱਤੇ ਕਈ ਤਰ੍ਹਾਂ ਦੀ ਇਨਫਰਮੇਸ਼ਨ ਦਿੱਤੀ ਪਰ ਉਹਨਾਂ ਨੇ ਉਹਨੂੰ ਨਹੀਂ ਦੇਖਿਆ ਫਰਕ ਕਾਨੂੰਨ ਐਂਡਸ ਆਪਣੀ ਕਾਰਵਾਈ ਕਰੇਗਾ ਜੀ ਅੱਜ ਦੀ ਮੀਟਿੰਗ ਹੋ ਰਹੀ ਜੀ ਇਹਨੂੰ ਕਰਦੇ ਹਾਂ ਹਾਂ ਜੀ ਅੱਜ ਜਿਹੜਾ ਤਰਪ ਹੋਇਆ ਮੇਰੇ ਲਈ ਬਹੁਤ ਵਧੀਆ ਮੀਟਿੰਗ ਕਿਹਦੇ ਹੁੰਦੀ ਦੀ ਇਹ ਸਾਡੀ ਅਦਮਾਨ ਤੋਂ ਵੱਡੀ ਮੀਟਿੰਗ ਚੰਗੀ ਮੀਟਿੰਗ ਤਕੜੀ ਮੀਟਿੰਗ ਸੱਚੀ ਮੀਟਿੰਗ ਤੇ ਬਹੁਤ ਵਧੀਆ ਨੁਮਾਇੰਦਾ ਚੀਮਾ ਸਾਹਿਬ ਦਿੱਤਾ ਹੈ ਮੈਂ ਚੀਮਾ ਸਾਹਿਬ ਨੂੰ ਵਧਾਈ ਦੇ ਕੇ ਜਾਣਾ ਆਉਣ ਵਾਲੇ ਸਾਡੇ ਵੱਡੇ ਲੀਡਰ ਬਣਨੇ ਅਸਾ ਬੂਸਟੇਲ ਦੀ ਮੀਟਿੰਗ ਕੀਤੀ ਗਈ ਵਰਕਸ਼ਾਪ ਦੀਆਂ ਸਾਧੂ ਮਾਫੀ ਜਿਹੜਾ ਤੁਹਾਨੂੰ ਆ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਸਤਿਕਾਰਯੋਗ ਵੱਡੇ ਭਰਾ ਸਾਧਕਾ ਵਜੀਦ ਸਰਦਾਰ ਸਰਬਜੀਤ ਸਿੰਘ ਜੀ ਜੋ ਵਾਈਸ ਪ੍ਰੈਜ਼ੀਡੈਂਟ ਨੇ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਦੇ ਨਾਲ ਵਿਜੇ ਸ਼ਰਮਾ ਜੀ ਜੋ ਸਪੈਸ਼ਲ ਮੋਗਾ ਤੋਂ ਆਇਆ ਕਨਵੀਨਰ ਨੇ ਫ੍ਰੀ ਸਪੋਰਟਸ ਉਹਨਾਂ ਦੇ ਨਾਲ ਮੇਰੇ ਵੱਡੇ ਭਰਾ ਪ੍ਰਦੀਪ ਵਰਗ ਜੀ ਜੋ ਸਾਡੇ ਲੋਕ ਸਭਾ ਹਲਕਾ ਕਥੀਕਰ ਸਾਹਿਬ ਦੇ ਕਨਵੀਨਰ ਨੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਆਪਣੇ ਜਿੰਨੇ ਤਮਾਮ ਤੁਸੀਂ ਮੇਰੇ ਪ੍ਰੈਸ ਵਾਲੀ ਵੀਰਖੜੇ ਤੁਹਾਡਾ ਸਵਾਗਤ ਤੇ ਧੰਨਵਾਦ ਬਹੁਤ-ਬਹੁਤ ਅੱਜ ਦਾ ਜਿਹੜਾ ਸਾਡਾ ਸੰਮੇਲਨ ਸੀ ਇਹ ਬੂਥ ਸੰਮੇਲਨ ਸੀ ਜਿਵੇਂ ਮੱਕਰ ਸਾਹਿਬ ਨੇ ਕਿਹਾ ਕਿ ਮੋਦੀ ਸਾਹਿਬ ਦਾ ਨਾਅਰਾ ਹੈ ਕਿ ਮੇਰਾ ਬੂਥ ਸਭ ਤੋਂ ਮਜ਼ਬੂਤ ਅਸੀਂ ਇਹ ਬੂਥ ਸੰਮੇਲਨ ਕੀਤਾ ਸੀ ਅੱਜ ਜੀ ਤੁਸੀਂ ਕਹਿੰਦੇ ਭਾਰਤੀ ਜਨਤਾ ਪਾਰਟੀ ਦਾ ਵਰਕਰ ਮੀਟਿੰਗ ਨਹੀਂ ਸੀ ਬੂਥ ਮੀਟਿੰਗ ਸੀ ਜਿਹੜੇ ਸਾਡੇ ਬੂਥ ਦੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਬੁਲਾ ਕੇ ਅਸੀਂ ਇਕੱਠ ਕੀਤਾ ਸੀ ਤੇ ਮੱਕੜ ਸਾਹਿਬ ਦੀ ਅਗਵਾਈ ਚ ਹੋਇਆ ਪ੍ਰਦੀਪ ਜੀ ਦੀ ਅਗਵਾਈ ਚ ਹੋਇਆ ਆਪਣਾ ਅਜੇ ਸ਼ਰਮਾ ਜੀ ਦੀ ਅਗਵਾਈ ਚ ਹੋਇਆ ਬਹੁਤ ਸਕਸੈਸਫੁਲ ਸਾਡੇ ਪ੍ਰਭਾਰੀ ਬੈਠੇ ਐ ਮੇਰੇ ਨਾਲ ਆਪਣਾ ਅਜੇ ਸੋਜੀ ਬਲਰਾਮ ਸ਼ਰਮਾ ਜੀ ਇਹਨਾਂ ਸਾਰੀ ਟੀਮ ਦੇ ਸਹਿਯੋਗ ਨਾਲ ਇਹ ਬੂਥ ਸੰਮੇਲਨ ਬਹੁਤ ਸਕਸੈਸਫੁਲ ਇਹ ਗਿਆਨ ਚਾਹਤ ਦੋ ਬਸਤਰਾ ਕਿਲੇ ਕਿਸ ਤਰ੍ਹਾਂ ਉਸਾਲ ਬਾਲੋ ਮੈਂ ਤੁਸੀਂ ਮੈਨੂੰ ਸੁਣਿਆ ਵੀ ਇਸ ਸਟੇਜ ਤੇ ਲੋਕ ਵੇਟ ਕਰ ਰਿਹਾ ਹੈ ਉਕਾਰਤੀ ਜਨਤਾ ਪਾਰਟੀ ਦੇ ਲੀਡਰਸ਼ਿਪ ਬਾਂਦੀ ਤੁਸੀਂ ਇੱਕ ਗੱਲ ਪੁੱਛੀ ਸੀ ਮੱਕੜ ਸਾਹਿਬ ਨੂੰ ਕਿ ਕਿਸ ਆਧਾਰ ਤੇ ਵੋਟਾਂ ਮੰਗੋਗੇ ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ મોદી ਸਾਹਿਬ ਨੇ ਕੰਮ ਕਰ ਦਿੱਤਾ ਹੋਇਆ ਹਰ ਇੱਕ ਪਰਿਵਾਰ ਦਾ ਗਰੀ ਪਰਿਵਾਰ ਦਾ ਇੰਸ਼ੋਰੈਂਸ ਮੈਡੀਕਲ ਬੀਮਾ ਬਣ ਚੁੱਕਾ ਹੈ ਤਾਰਾਂ ਦੇ ਵਿੱਚ ਉਜਵਲ ਯੋਜਨਾ ਦੇ ਤਹਿਤ ਸਲੰਡਰ ਆ ਚੁੱਕੇ ਗੈਸ ਚੁੱਲ੍ਹੇ ਆ ਚੁੱਕੇ ਹਨ ਘਰਾਂ ਦੇ ਵਿੱਚ ਲੈਟਰਨ ਵਾਸ਼ਰੂ ਬਣ ਚੁੱਕਾ ਹੈ ਜਿਹੜੇ ਲੋਕ ਅਫੋਰਡ ਨਹੀਂ ਕਰਦੇ ਮੈਂ ਨਗਰ ਕਾਉਂਸਲ ਪਾਇਲ ਦਾ 15 ਸਾਲ ਪ੍ਰੈਜ਼ੀਡੈਂਟ ਤੇ ਕਾਉਂਸਲਰ ਰਿਆ ਮੈਂ ਆਪਣੇ ਹੱਥਾਂ ਨਾਲ ਮੱਕੜ ਸਾਹਿਬ ਕਟੋਕੜ 200 ਘਰ ਪੈਲ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਾਇਆ ਹੈ ਕਿਸਾਨ ਨੂੰ ਉਹਦਾ 6000 ਰੁਪਿਆ ਪਹੁੰਚ ਰਿਹਾ ਹੈ ਇੱਥੋਂ ਤੱਕ ਕਿ ਗਰੀਬ ਫੜੀ ਰੇੜੀ ਵਾਲਿਆਂ ਨੂੰ ਵੀ ਹਜ਼ਾਰਾਂ ਲੱਖ ਰੁਪਏ ਦੇ ਲੋਨਰ ਰੁਜ਼ਗਾਰ ਕਰਨ ਲਈ ਮਿਲ ਰਿਹਾ ਹੈ ਲੱਖਾਂ ਕਰੋੜ ਦੇ ਕਾਰਖਾਨੇ ਹਿੰਦੁਸਤਾਨ ਦੇ ਵਿੱਚ ਲੱਗ ਰਹੇ ਨੌਜਵਾਨਾਂ ਨੂੰ ਰੁਜ਼ਗਾਰ ਦੇਣੇ ਸਾਰੇ ਤਬਕਿਆਂ ਨੂੰ ਮਹਿ ਲਾਵਾਣੋ ਨੌਜਵਾਨ ਨੂੰ ਔਰਤ ਨੂੰ ਕਿਸਾਨ ਨੂੰ ਸਾਰਿਆਂ ਦਾ ਜੀਵਨ ਸਦਨ ਉਪ ਚੱਕਾ ਜਾ ਰਿਹਾ ਅਸੀਂ ਇਹ ਗੱਲ ਸਾਨੂੰ ਬਾਧੀ ਮਿਹਨਤ ਕਰਨ ਦੀ ਲੋੜ ਨਹੀਂ ਲੋਕ ਸਾਡੀ ਵੇਟ ਕਰ ਰਹੀ ਹੈ ਕਿ ਮੋਦੀ ਸਾਹਿਬ ਦਾ ਦੂਤ ਘਰ ਆਵੇ ਤੇ ਅਸੀਂ ਕਮਲ ਦਾ ਬਟਨ ਇਸ ਵਾਰ ਦਬਾਉਣੇ ਹੀ ਦੁਣਾ ਲੋਕ ਤਿਆਰੀ ਕਰੀ ਬੈਠੇ ਜੀ ਮੌਜੂਦਾ ਆਪ ਸਰਕਾਰ ਦੇ ਦੇਖੋ ਗੱਲ ਇਹ ਹੈ ਝੂਠੇ ਵਾਦੇ ਕਰਕੇ ਪੰਜਾਬ ਦੇ ਲੋਕ ਅਸਲ ਜੀ ਨਾਲ ਆਪਾਂ ਸਾਰੇ ਤੁਸੀਂ ਵੀ ਭਰਾ ਅਸੀਂ ਵੀ ਸਾਰੇ ਜਿੰਨੇ ਬੈਠੇ ਆ ਅਸੀਂ ਇਮੋਸ਼ਨਲ ਲੋਕਾਂ ਮਕਰ ਸਾਹਿਬ ਬੋਲ ਕੇ ਹਟੇ ਪ੍ਰਦੀਪ ਜੀ ਨੇ ਬੋਲਿਆ ਔਰਤਾਂ ਬੈਠੀਆਂ ਸੀ ਸਾਰੀਆਂ ਮਾਤਰ ਸ਼ਕਤੀ ਸਾਬ ਨੂੰ ਪੁੱਛਿਆ ਕਿ 1000 ਰੁਪਏ ਕਿਸੇ ਨੂੰ ਮਿਲੇ ਕਿਹੜੇ ਨੌਜਵਾਨਾਂ ਨੂੰ ਜਗਾਰ ਮਿਲੇ ਇੱਥੇ ਕਿਹੜੇ ਕਾਰਖਾਨੇ ਨਵੇਂ ਲੱਗ ਗਏ ਕਿਹੜੇ ਹੁਣ ਆਟਾ ਦਾਲ ਦੀ ਸਕੀਮ ਦੇ ਉੱਤੇ ਆਟੇ ਦੀ ਬੋਰੀ ਦੇ ਉੱਤੇ ਜੇ ਤੁਸੀਂ ਆਪਣੀ ਫੋਟੋ ਲਾ ਲੋਗੇ ਕੋਵਿਡ ਤੋਂ ਬਾਅਦ ਕਣਕ ਤਾਂ ਸੈਂਟਰ ਗਵਰਨਮੈਂਟ ਦੇ ਰਹੀ ਹੈ ਇਦਾਂ ਝੂਠੀਆਂ ਗੱਲਾਂ ਕਰਕੇ ਲੋਕਾਂ ਨੇ ਜੋ ਪਹਿਲਾਂ ਵੋਟਾਂ ਪਾਤੀਆਂ ਲੋਕ ਦੁਆਰਾ ਦੁਆਰਾ ਈਮੋਸ਼ਨਲ ਅਸੀਂ ਜ਼ਰੂਰ ਆ ਕਰਾਸੀ ਇੱਡੇ ਪਾਗਲ ਨਹੀਂ ਕਿ ਦੁਬਾਰਾ ਦੁਬਾਰਾ ਉਹ ਲੋਕਾਂ ਨੂੰ ਮੌਕਾ ਦੇ ਜੇ ਉਹਨਾਂ ਵਿੱਚ ਕੁਝ ਹੁੰਦਾ ਤੇ ਫਿਰ ਬਣਿਆ ਬਣਾਇਆ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਨੂੰ ਕਿਉਂ ਕਿਉਂ ਸਾਡੇ ਵਿੱਚ ਆਉਂਦਾ ਸ਼ੀਕਲਨ ਰਾਜ ਰਾਜ ਜੀ ਸਾਡੇ ਵਿੱਚ ਕਿਉਂ ਆਉਂਦੇ ਬਹੁਤ ਲੀਡਰ ਆਮ ਆਦਮੀ ਪਾਰਟੀ ਦੇ ਤਿਆਰੀ ਕਰੀ ਬੈਠੇ ਆ ਤੁਸੀਂ ਲੋਕ ਸਭਾ ਇਲੈਕਸ਼ਨ ਹੋਣ ਦੋ ਉਸ ਤੋਂ ਬਾਅਦ ਤੁਸੀਂ ਪੰਜਾਬ ਦੇ ਹਾਲਾਤ ਦੇਖਿਓ ਕੀ ਬੰਨੇ ਆ ਕਾਲੀ ਦਾ ਤਾਂ ਸਾਫ ਨਾ ਹੋਣਾ ਫੈਦਰਲ ਚ ਨੁਕਸਾਨ ਦੇ ਅਸੀਂ ਤਾਂ ਚਾਹੁੰਦੇ ਸੀ ਸਾਰੇ ਮੈਂ ਮੱਕੜ ਸਾਹਿਬ ਅਸੀਂ ਸਾਰੇ ਨੇ ਅਕਾਲੀ ਦਲ ਵਿੱਚ ਕੰਮ ਕਰਿਆ ਸਾਡੀ ਅਕਾਲੀ ਦਲ ਨਾਲ ਵਿਰੋਧ ਤਾਂ ਨਹੀਂ ਸਾਡੀ ਉਸ ਗੱਲ ਨਾਲ ਵਿਰੋਧ ਹੈ ਕਿ ਤੁਸੀਂ ਜਿਹੜੀ ਗੱਲ ਕਰਦੇ ਸੀ ਜਿਹੜੀ ਪੰਥਕ ਸੋਚ ਲੈ ਕੇ ਚੱਲੇ ਸੀ ਜੋ ਪੰਜਾਬ ਨਾਲ ਵਾਅਦਾ ਕਰਿਆ ਸੀ ਉਹ ਨਹੀਂ ਪੂਰਾ ਕੀਤਾ ਇੱਕ ਪਾਰਟੀ ਨੂੰ ਤੁਸੀਂ ਪਰਵਾਰਿਕ ਪਾਰਟੀ ਬਣਾ ਲਿਆ ਇੱਕ ਪਾਰਟੀ ਨੂੰ ਤੁਸੀਂ ਡਿਕਟੇਟਰਸ਼ਿਪ ਕਰ ਰਹੇ ਹੋ ਭਾਰਤੀ ਜਨਤਾ ਪਾਰਟੀ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਦੇਖਣ ਨੂੰ ਮਿਲੂਗੀ ਉੱਥੇ ਜੇ ਬਸੁੰਦਰਾ ਰਾਜ ਜੀ ਇਹ ਸੋਦੇਸੀ ਮੈਸਮ ਬੰਨਾ ਹੈ ਉੱਥੇ ਨਹੀਂ ਪਤਾ ਉੱਥੇ ਭਜਨ ਸਿੰਘ ਜੀ ਦਾ ਨੰਬਰ ਮਿਲ ਸਕਦਾ ਇਸ ਪਾਰਟੀ ਵਿੱਚ ਵਰਕਰ ਦੀ ਕਦਰ ਹੈ ਅਕਾਲੀ ਦਲ ਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ ਸਾਡੇ ਵਰਕਰਾਂ 'ਚ ਉਤਸ਼ਾਹ ਵਧਿਆ ਹੈ ਸਾਡੇ ਵਰਕਰਾਂ ਜੋਸ਼ ਤਾਂ ਦੇਖੋ ਤੁਸੀਂ ਕਿੰਨਾ ਗੋਸ਼ ਸੰਮੇਲਨ ਤੁਸੀਂ ਸੋਚ ਸਕਦੇ ਸੀ ਸਮਰਾਲੇ ਵਰਗੇ ਪੈਂਡੂ ਹਲਕੇ ਵਿੱਚ 5-700 ਕੁਰਸੀ ਭਰੀ ਹੋਵੇ ਤੇ ਲੋਕ ਪੁੱਛੇ ਖੜੇ ਹੋ ਤੁਸੀਂ ਪ੍ਰੈਸ ਵਾਲੇ ਵੀਰੋ ਮੇਰੇ ਸਤਿਕਾਰਯੋਗ ਕਦੇ ਦੇਖਿਆ ਭਾਰਤੀ ਜਨਤਾ ਪਾਰਟੀ ਦਾ ਲੋਹ ਪੈਂਡੂ ਹਲਕਾ ਬੱਸਾਂ ਭਰ ਕੇ ਆਈਆਂ ਬਾਹਰ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਅਕਾਲੀ ਦਲ ਦੀ ਮੇਨ ਮਨਸ਼ੀ ਵੀ ਵੱਡੇ ਸੇਕਾ ਕਿ ਵਿਹਾਈ ਤੇ ਆਪਾਂ ਜਿਹੜਾ ਦਰਬਾਨਾ ਦੇ ਹੈ ਜਿਹੜੇ ਮੰਗਾ ਪਏ ਦੇਖੋ ਜਦੋਂ ਅਸੀਂ ਅਸੀਂ ਮੈਂ ਤੇ ਮੱਕਰ ਸਾਹਿਬ ਅਕਾਲੀ ਦਲ ਚ ਰਹੇ ਹਾਂ ਹੋਰ ਬੰਦੇ ਬਹੁਤ ਰਹੇ ਜਦੋਂ 10 ਸਾਲ ਸਰਕਾਰ ਸੀ ਉਦੋਂ ਨਹੀਂ ਸੀ ਅਸੀਂ ਇਹ ਗੱਲ ਕਹੀ ਜੀ ਹੁਣ ਕਿਉਂ ਕਹਿੰਨੇ ਆ ਹੁਣ ਕਿਉਂ ਕਹਿੰਨੇ ਆ ਜੇ 84 ਦੇ ਕਤਲੇਆਮ ਦੇ ਦੋਛਿਆਂ ਨੂੰ ਫੜ ਕੇ ਅੰਦਰ ਕੀਤਾ ਤਾਂ ਮੋਦੀ ਸਾਹਿਬ ਨੇ ਕੀਤਾ। ਜੇ ਸ਼ੋਤੇ ਸਾਹਿਬ ਜਿਆਰਿਆਂ ਦੀ ਯਾਦ ਵਿੱਚ 26 ਦਸੰਬਰ ਮਨਾਈ ਜਾ ਰਹੀ ਹੈ ਤਾਂ ਮੋਦੀ ਸਾਹਿਬ ਮਨਾ ਰਹੇ ਆ। ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ ਤਾਂ ਮੋਦੀ ਸਾਹਿਬ ਨੇ ਖੋਲਿਆ। ਜੇ ਛੁਰੀ ਗੁਰੂ ਤੇਗ ਬਹਾਦਰ ਜੀ ਦਾ ਤੈਨ ਲਾਲਕਲੇ ਵਿੱਚ ਮੋਦੀ ਸਾਹਿਬ ਮਨਾ ਸਕਦੇ ਐ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਆ। ਸਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅਸੀਂ ਆਉਣ ਵਾਲੇ ਸਮੇਂ ਵਿੱਚ ਤਗੜੇ ਹੋ ਕੇ ਨਿਕਲਾਂਗੇ। ਤੁਹਾਡੇ ਸਾਹਮਣੇ ਆਵੇ ਰਿਜ਼ਲਟ ਤੁਹਾਡੇ ਸਾਹਮਣੇ ਆਵੇਗਾ। ਇੱਥੇ ਜੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਮੂਲ ਸੰਮੇਲਨ ਹੋਇਆ ਜਿਸ ਵਿੱਚ ਛੋਟੇ ਜਿਹੇ ਸੱਦੇ ਤੇ ਅਸੀਂ ਇੰਨਾ ਕੱਟ ਹੋ ਗਿਆ ਜਿਹੜਾ ਕਿ ਸੰਭਾਲ ਲੈਣੀਆਂ ਸਾਰੇ ਹੀ ਹਲ ਸੰਭਾਲੇ ਹਲਕੇ ਦੇ ਭੁਵਿੰਦਾ ਸਿੰਘ ਜੀ ਮਾਈ ਦੇ ਪ੍ਰਧਾਨ ਜੀ ਦੇ ਅਸੀਂ ਸਾਰੇ ਹੀ ਤਹਿ ਦਿਲੋਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨੂੰ ਵਰਕਰਸ ਪੋਰਟਲ ਸਾਰੇ ਭਾਰਤੀ ਜਨਤਾ ਪਾਰਟੀ ਦਾ ਐਥੇ ਸਾਡੇ ਕੋਲ ਜੀ ਮੱਕਲ ਸਾਹਿਬ ਪਹੁੰਚੇ ਜੋ ਕਿ ਪੰਜਾਬ ਦੇ ਸਾਡੇ ਵਾਈਸ ਪ੍ਰਧਾਨ ਨੇ ਉਹਨਾਂ ਦੇ ਨਾਲ ਸਾਡੇ ਪ੍ਰਦੀਪ ਗੜਗ ਜੀ ਜੋ ਕਿ ਲੋਕ ਸਭਾ ਦੇ ਇੰਚਾਰਜ ਨੇ ਉਹਨਾਂ ਦੇ ਨਾਲ ਭਵਿੰਦਰ ਸਿੰਘ ਟੀਮਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਉਹ ਵੀ ਬਹੁਤ ਸ਼ਕਸ਼ੀਤਾ ਪਹੁੰਚਿਆ ਜੀ ਦੇਖੋ ਜੀ ਸਾਡੇ ਤੋਂ ਸਭ ਤੋਂ ਪਹਿਲਾਂ ਤਾਂ ਗੱਲਾਂ ਕੀਤੀਆਂ ਜਿਹੜੀਆਂ ਲਾਹਵਾਰ ਕੱਲੇ-ਕੱਲੇ ਘਰ ਚ ਜਾ ਕੇ ਜਿਹੜਾ ਲਾਭਾਰਤੀ ਬਾਰੇ ਸਾਨੂੰ ਦੱਸਿਆ ਗਿਆ ਬਿਸ਼ਾਤ ਪੂਰਵਕ ਬਈ ਲੋਕਾਂ ਨੂੰ ਛੱਤਾਂ ਤੱਕ ਸਿਲੰਡਰ ਤੱਕ ਸਾਰੀਆਂ ਚੀਜ਼ਾਂ ਇਹ ਸੈਂਟਰ ਸਰਕਾਰ ਤੋਂ ਮੌਤਮ ਕਰਵਾਈਆਂ ਜਾਂਦੀਆਂ ਹਨ ਜੀ। ਸਤਲਜੀ ਰੈਲੀ ਲਈ ਗਣਤ ਦੇ ਵਿੱਚ ਮੇਰਾ ਨਾਮ ਮਨੋਜ ਦਿਵਾਰੀ ਜੀ। ਥੋੜਾ ਜਿਹਾ ਕੀ ਕਹਣਾ ਤੁਹਾਨੂੰ ਜਿਹੜੀ ਬੂਥ ਪਿਆਚ ਸਥਿਤ ਹੋਇਆ ਹੈ। ਦੇਖੋ ਅੱਜ ਜੋ ਸਾਡਾ ਭਾਰਤੀ ਪੈਲੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਸੰਮੇਲਨ ਕਰਵਾਇਆ ਗਿਆ ਸਰਦਾਰ ਭੁਪਿੰਦਰ ਸਿੰਘ ਚੀਮਾ ਜੀ ਸਾਡੇ ਜ਼ਿਲ੍ਹਾ ਅਧਿਖ ਉਹਨਾਂ ਦੀ ਰਹਿਨਮਾਈ ਦੇ ਹੇਠ ਸਾਡੇ 71 ਮਦਾਨ ਸ਼ਰਮਾ ਜੀ ਜिले ਦੇ ਵਿੱਚ ਔਰ ਸਾਡੇ ਮੰਡਲ ਪ੍ਰਧਾਨ ਸੰਦੀਪ ਭਾਰਤੀ ਜੀ ਔਰ ਸਾਡੇ ਸਾਰੇ ਹੀ ਮੰਡਲਾਂ ਦੇ ਪ੍ਰਧਾਨ ਔਰ ਸਾਰੇ ਹੀ ਕਾਰਜਕਰਤਾ ਬੜੇ ਹੀ ਜੋਸ਼ ਦੇ ਨਾਲ ਇਸ ਬੂਥ ਸੰਮੇਲਨ ਦੇ ਵਿੱਚ ਪਹੁੰਚੇ ਸਾਡਾ ਮੋਟਿਵ ਇਹੀ ਆ ਕਿ ਬੂਥ ਸੰਮੇਲਨ ਦੇ ਵਿੱਚ ਜੋ ਅੱਜ ਅਸੀਂ ਆਪਣੇ ਸਾਡੇ ਜੋ ਮੁੱਖ ਮਹਿਮਾਨ ਆਏ ਸੀ ਆ ਕੇ ਗਏ ਨੇ ਜੋ ਸਾਨੂੰ ਦੱਸ ਕੇ ਗਏ ਨੇ ਕਿ ਬੂਥ ਸੰਮੇਲਨ ਦਾ ਮਤਲਬ ਹਰੇਕ ਕਾਰਜਕਰਤਾ ਦਾ ਆਪਣੇ ਬੂਥ ਦੇ ਨਾਲ ਜੁੜਨਾ ਅਗਰ ਸਾਡਾ ਬੂਥ ਮਜ਼ਬੂਤ ਆ ਤਾਂ ਅਸੀਂ ਮਜ਼ਬੂਤ ਆਂ ਸੋ ਅੱਜ ਦਾ ਸਾਡਾ ਸਲੋਗਨ ਸੀ ਮੇਰਾ ਬੂਥ ਸਭ ਤੋਂ ਮਜ਼ਬੂਤ ਸਾਡਾ ਬਹੁਤ ਹੀ ਸਫਲ ਪ੍ਰੋਗਰਾਮ ਭਾਪੀ ਪੈਲਸ ਵਿੱਚ ਹੋਇਆ ਕਿੰਨਾ ਚੱਲਿਆ ਸਾਡੇ ਇੱਕ ਸਾਰੇ ਹੀ ਮੰਡਲਾਂ ਦੇ ਅਸੀਂ ਜੇ ਗੱਲ ਕਰੀਏ ਤਾਂ 700 ਦੇ ਕਰੀਬ ਸਾਡੇ ਕਾਰਜਕਰਤਾ ਦਰਜਾ ਦਰਜਾ ਸੀਨੀਅਰ ਲੀਡਰ ਔਰ ਸਾਰੇ ਹੀ ਕਾਰਜਕਰਤਾ ਪਹੁੰਚੇ ਨੇ ਧੰਨਵਾਦ